ਆਹ ਦੇਖ ਲਓ, ਆਹ ਸਾਰੀ ਸੜਕ ਤੋੜ ਕੇ ਇੱਥੋਂ ਆ ਆ ਪਿੱਛੋਂ ਜੇਸੀਬੀ ਉਧਰੋਂ ਦੀ ਦੀਵਾਰ ਤੋੜ ਕੇ ਬਾੜ ਕੇ ਆਪੇ ਨੀਆਂ ਭਰਨ ਲੱਗੇ। ਹੁਣ ਅਸੀਂ ਇਹਨੂੰ ਕਿੱਦਾਂ ਆ ਕੇ ਇਹਨਾਂ ਨੂੰ ਰੋਕ ਸਕਦੇ? ਪੱਚੀ ਤੀਹ ਤੀਹ ਜਾਣੇ ਆਉਂਦੇ ਆ ਇਕੱਠੇ ਹੋ ਕੇ। ਉਹ ਪਿੱਛੋਂ ਦੀ ਪੁੱਛੋ ਇਹਨਾਂ ਨੂੰ ਵੀ ਸਾਡੇ ਨਾਲ ਇਹਨਾਂ ਨੂੰ ਕੋਈ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਹੈ?
ਪਹਿਲਾਂ ਆਪਣੀ ਰੁਕਾਵਟ ਪਾ ਰਹੇ ਸੀਗੇ ਇਹ, ਫਿਰ ਇਹਨਾਂ ਮੇਰਾ ਰਵਿੰਦਰ ਸਿੰਘ ਜੀ।
ਨਾਮ ਹੈ ਤੁਹਾਡਾ? ਹਾਈ ਭਾਜੀ, ਕੀ ਮੈਟਰ ਕੀ, ਮਸਲਾ ਕੀ ਹੈ?
ਮੈਟਰ ਇਹ ਹੈ ਜੀ, ਆਪਾਂ ਇੱਥੇ ਕਲੋਨੀ ਦੇ ਵਿੱਚ ਪਲਾਟ ਲਿਆ ਜੀ, ਸਾਰੇ ਡਿਊਜ਼ ਕਲੀਅਰ ਕੀਤੇ ਨੇ ਤੇ ਕਲੋਨੀ ਦੇ ਵਿੱਚ ਨਾ ਕੋਈ ਅਣਪਛਾਤੇ ਬੰਦੇ ਅੰਦਰ ਕਬਜ਼ੇ ਵਗੈਰਾ ਕਰੀ ਜਾਂਦੇ ਬਿਨਾਂ ਡਿਊਜ਼ ਦਿੱਤੇ, ਜਾਣ ਬੁੱਝ ਕੇ ਰੁਕਾਵਟਾਂ ਪਾ ਰਹੇ ਚੱਲਦੇ ਕੰਮ ਦੇ ਵਿੱਚ ਜੀ।
ਹੂੰ ਹੈ ਫੜੀ ਮੈਂ। ਹੂੰ ਅੱਛਾ ਜੀ।
ਔਰ ਸੋ ਉਸ ਮ- ਮੁੱਦੇ ਦੇ ਉੱਤੇ ਅੱਜ ਗੁਲਸ਼ਨ ਜੀ ਨੇ ਰਾਬਤਾ ਕਾਇਮ ਕੀਤਾ ਹੈਗਾ ਸੜਕ ਨੂੰ ਲੈ ਕੇ, ਪਰ ਸ- ਸੜਕ ਤੇ ਜਿਹੜੀ ਪਹੀ ਨੂੰ ਰਸਤਾ ਜਾਂਦਾ ਤਕਰੀਬਨ ਉਹ ਸੋਲਾਂ ਫੁੱਟੀ ਹੁੰਦਾ ਜੀ, ਇਹ ਤੀਹ ਫੁੱਟੀ ਆਪਣੀ ਮਰਜ਼ੀ ਨਾਲੇ ਬਣਾਈ ਜਾ ਰਿਹਾ। ਤੀਹ ਫੁੱਟੀ ਰੋਡ ਆ ਜੀ ਇਹ, ਤੀਹ ਫੁੱਟੀ ਰੋਡ ਕਿੱਥੇ ਆ, ਕਿਸ ਹਿਸਾਬ ਨਾਲ ਦਿਖਾਓ ਤਾਂ ਸਹੀ ਨਾ ਤੁਸੀਂ।
ਤੇ ਅੱਛਾ, ਇਹ ਕਿਹਨਾਂ ਵੱਲੋਂ ਇਹ ਕੀਤਾ ਜਾ ਰਿਹਾ ਹੈ ਗੁੰਡਾਗਰਦੀ ਜਿਹੜੀ?
ਇਹ ਜਿਹੜੇ ਅੰਦਰ ਕਲੋਨੀ ਦੇ ਵਿੱਚ ਧੱਕੇ ਨਾਲੇ ਜਿਨ੍ਹਾਂ ਦੇ ਡਿਊਜ਼ ਵਗੈਰਾ ਖੜੇ ਆ, ਜਾਂ ਹੁਣ ਪਤਾ ਨਹੀਂ ਕਿਹੜੇ ਆ ਕਿਹੜੇ ਨਹੀਂ ਹੈਗੇ ਜੀ, ਠੀਕ ਹੈ ਨਾ ਜੀ।
ਹੂੰ ਕੋਈ ਫਾਇਰਿੰਗ ਵਗੈਰਾ ਵੀ ਕਹਿ ਰਹੇ ਸੀ ਵੀ ਹੋਈ ਹੈ, ਕੋਈ ਇੱਦਾਂ ਦਾ ਮਸਲਾ ਸਾਹਮਣੇ ਆਇਆ ਕੋਈ?
ਨਹੀਂ, ਇਦਾਂ ਦਾ ਕੁਝ ਨਹੀਂ ਹੋਇਆ ਜੀ, ਇਦਾਂ ਦਾ ਕੁਝ ਨਹੀਂ ਹੈਗਾ ਜੀ।
ਠੀਕ ਹੈ ਜੀ। ਹੁਣ ਜੀਕੇ ਵੱਲੋਂ, ਬ- ਬਾਊ ਜੀ ਵੱਲੋਂ ਤੁਹਾਡੇ ਤੇ ਸਹਿਯੋਗ ਦਿੱਤਾ ਜਾ ਰਿਹਾ ਤੁਹਾਨੂੰ ਪੂਰਾ?
ਹਾਂਜੀ, ਬਿਲਕੁਲ ਦਿੱਤਾ ਜਾ ਰਿਹਾ ਜੀ।
ਠੀਕ ਹੈ ਜੀ।
ਹਾਂਜੀ, ਰਜਿਸਟਰੀਆਂ ਵਗੈਰਾ ਇੰਤਕਾਲ ਸਾਰੇ ਕੁਝ ਚੜੇ ਹੋਏ ਆ ਜੀ।
ਇਹ ਨਾ ਇਦਾਂ ਦਾ ਕੁਝ ਨਹੀਂ, ਜਿਹੜੇ ਬੰਦੇ ਕਰ ਰਹੇ ਨੇ ਉਹਨਾਂ ਕੋਲ ਇਦਾਂ ਦਾ ਕੁਝ
ਇਹ ਸਰ ਦੇਖੋ, ਉਹਨਾਂ ਦੇ ਉਹਨਾਂ ਦੇ ਅਜੇ ਪੇਪਰ ਹੁਣ ਦਿਖਾਉਣਗੇ ਤਾਂ ਹੀ ਹੈ ਨਾ ਜੀ।
ਕੋਈ ਪੇਪਰ ਨਹੀਂ ਦਿਖਾਇਆ ਉਹਨਾਂ ਨੇ ਹੁਣ ਤੱਕ।
ਨਹੀਂ, ਫਿਲਹਾਲ ਦੇਖੋ ਜੀ, ਉਹ ਸਾਹਮਣੇ ਬੈਠੇ ਨੇ, ਉਹਨਾਂ ਨੂੰ ਪੁੱਛ ਸਕਦੇ ਹੋ ਜਾ ਕੇ, ਉਹ ਸਾਹਮਣੇ ਬੈਠੇ ਨੇ, ਉਹ ਦੇਖੋ, ਬਿਲਕੁਲ ਹੁਣ ਤੁਸੀਂ ਉਹਨਾਂ ਨੂੰ ਜਾ ਕੇ ਪੁੱਛ ਸਕਦੇ ਹੋ।
ਠੀਕ ਹੈ। ਓਕੇ, ਕੀ ਮਾਮਲਾ ਕੀ ਹੈ ਜਿਹੜੀ ਅੱਜ ਪ੍ਰੈਸ ਕਾਨਫਰੰਸ ਕਰਨੀ ਪੈ ਗਈ?
ਇਹ ਭਾਜੀ ਮਾਮਲਾ ਇਹ ਹੈ ਵੀ ਇੱਥੇ ਦੋ ਹਜ਼ਾਰ ਸੱਤ ਦੀ ਇਹ ਕਲੋਨੀ ਬਣੀ ਹੋਈ ਹੈ। ਅਸੀਂ ਇਹਦੀ ਪੂਰੀ ਜੋ ਪਾਪਰਾ ਐਕਟ ਤੇ ਰੇਰਾ ਐਕਟ ਕਹਿ ਰਿਹਾ, ਅੱਜ ਪੰਜਾਬ ਦੇ ਵਿੱਚ ਇਹਦੇ ਅਧੀਨ ਅਸੀਂ ਇਹਦਾ ਕੰਮ ਕਰਦੇ ਹਾਂ, ਕਲੋਨ ਕਲੋਨੀ ਬਣਾਉਣ ਦਾ। ਅਸੀਂ ਉਹ ਐਕਟ ਦੀ ਪਾਲਣਾ ਕਰ ਰਹੇ ਸੀ। ਵਿੱਚ ਇਹਦੇ ਦਸ ਕੁ ਬੰਦੇ, ਇਹ ਜਿਹੜੇ ਗੁੰਡੇ ਅਨਸਰ ਹੈ, ਪਤਾ ਨਹੀਂ ਕੌਣ ਹੈ, ਅਸੀਂ ਤਾਂ ਜਾਣਦੇ ਨਹੀਂ, ਪਿਛਲੇ ਪੰਦਰਾਂ ਦਿਨਾਂ ਤੋਂ ਲੋਕਾਂ ਦੇ ਪਲਾਟਾਂ ਤੇ ਕਬਜ਼ੇ ਕਰ ਰਹੇ।
ਕਿੰਨਾ ਕਿੰਨਾ ਵੱਲੋਂ ਕੀਤੇ ਜਾ ਰਹੇ ਹੈ?
ਉਹ ਇਹ ਬੰਦੇ ਜਿਹੜੇ ਬੜੇ ਰਸੂਖਦਾਰ ਹੈ, ਦੇਖ ਲਓ, ਜਿਹਨੂੰ ਅਸੀਂ ਪੰਦਰਾਂ ਦਿਨ ਤੋਂ ਪੈਂਤੀ ਵਸਨੀਕ ਪਲੱਸ ਮੈਂ, ਅਸੀਂ ਰੈਗੂਲਰ ਪੰਦਰਾਂ ਦਿਨਾਂ ਤੋਂ ਪ੍ਰਸ਼ਾਸਨ ਤੋਂ ਮੰਗ ਕਰ ਰਹੇ ਹਾਂ ਬਈ ਇਹਨਾਂ ਤੇ ਕਾਰਵਾਈ ਕਰੋ।
ਰਾਹੁਲ
ਤੁਸੀਂ ਆਪ ਦੇਖ ਲਓ, ਕਾਰਵਾਈ ਨਹੀਂ ਹੋ ਰਹੀ ਤਾਂ ਕਿੰਨੇ ਕੁ ਰਸੂਖਦਾਰ ਨੇ ਔਰ ਕਿੰਨੀ ਉਹ ਤਗੜੀਆਂ ਸਾਜ਼ਿਸ਼ਾਂ ਕਰ ਰਹੇ ਆ ਵੀ ਮੈਨੂੰ ਕਿਸੇ ਤਰੀਕੇ ਉਲਝਾ ਕੇ ਤੇ ਇੱਥੇ ਕਬਜ਼ੇ ਕਰ ਲੈਣ, ਕਿਉਂਕਿ ਅਸੀਂ ਉਹਨੂੰ ਅਪੋਜ਼ ਕਰ ਰਹੇ ਹਾਂ, ਇਸ ਲਈ ਉਹ ਮੈਨੂੰ ਫਸਾਉਣ ਦੀ।
ਛੱਡ ਦੇ।
ਸਾਨੂੰ ਸਾਨੂੰ ਪੰਦਰਾਂ ਦਿਨ ਹੋ ਗਏ ਜੀ ਹਿਮਾਚਲ ਤੋਂ, ਅਸੀਂ ਆਪਣੇ ਕੰਮਕਾਰ ਛੱਡੀ ਬੈਠੇ ਹਾਂ
ਦੱਸਣਾ ਕਿੱਥੋਂ ਆਏ?
ਹੂੰ
ਤੇ ਅਸੀਂ ਇੱਥੇ ਮੀਟਿੰਗ ਵੀ ਰੱਖੀ ਹੈ। ਇਹ ਇਹ ਆ ਸਕਦੇ ਸੀ, ਸਾਡੀਆਂ ਰਜਿਸਟਰੀਆਂ ਚੈੱਕ ਕਰ ਸਕਦੇ ਸੀ। ਇਹਨਾਂ ਨੂੰ ਪਤਾ ਹੈ ਰੋਜ਼ ਬੰਦੇ ਇੱਥੇ ਆਉਂਦੇ ਆ, ਕੰਮ ਇਹਨਾਂ ਦੇ ਸਾਹਮਣੇ ਚੱਲ ਰਿਹਾ ਹੈ ਤੇ ਇਹ ਨਹੀਂ ਇੱਕ ਵਾਰੀ ਵੀ ਨਹੀਂ ਆਏ।
ਹੂੰ
ਹੁਣ ਜੋ ਆ ਕੇ ਕਹਿੰਦੇ ਇਹਨਾਂ ਦੇ ਪੇਪਰ ਦੇਖੋ, ਦੇਖੋ ਹੁਣ ਕਿਉਂ ਮੁੜ ਗਏ ਉੱਥੋਂ?
ਪੇਪਰ ਹੈਗੇ ਤੁਹਾਡੇ ਕੋਲ, ਡਾਕੂਮੈਂਟ?
ਬਿਲਕੁਲ ਸਭ ਕੋਲ ਹੈ ਜੀ।
ਸਰ, ਸਾਨੂੰ ਸਵੇਰ ਦੇ ਦਸ ਵਾਰੀ ਪੁਲਿਸ ਵਾਲਿਆਂ ਦੇ ਸੁਨੇਹੇ ਆ ਚੁੱਕੇ, ਇਹਨਾਂ ਨਾਲ ਬਹਿ ਕੇ ਮੀਟਿੰਗ ਕਰੋ, ਮੀਟਿੰਗ ਕਰੋ। ਅਸੀਂ ਕਿਹਾ ਅਸੀਂ ਇਹ ਦਫ਼ਤਰ ਨਹੀਂ ਜਾਣਾ, ਸਾਡੇ ਤੇ ਬਾਹਰ ਗੋਲੀਆਂ ਚਲਾ ਰਹੇ ਆ।
ਇਹਨਾਂ ਦੇ ਦਫ਼ਤਰ ਗਿਆ ਸੀ, ਇਹਨਾਂ ਦੇ ਕੈਮਰਿਆਂ ਦੇ ਵਿੱਚ ਵੀ ਅ, ਇਹ ਚੀਜ਼ ਹੋਣੀ ਆ। ਇਹਨਾਂ ਦੀਆਂ ਜਿਹੜੀਆਂ ਉਹ ਕਲਰਕ ਬੈਠੀਆਂ ਹੁੰਦੀਆਂ, ਉਹਨਾਂ ਨੂੰ ਮੈਂ ਰਜਿਸਟਰੀਆਂ ਦੀਆਂ ਕਾਪੀਆਂ ਦਿੱਤੀਆਂ। ਮੈਂ ਕਿਹਾ ਵੀ ਮੈਨੂੰ ਦੱਸੋ ਜੀ।
ਹੁਣ ਹੈਗੀ ਕਾਪੀਆਂ ਤੁਹਾਡੇ ਕੋਲ ਰਜਿਸਟਰੀਆਂ ਦੀਆਂ?
ਹਾਂਜੀ ਹਾਂਜੀ, ਬਿਲਕੁਲ ਹੈ।
ਦਿਖਾਓ ਜੀ।
ਉਸ ਤੋਂ ਬਾਅਦ ਉਸ ਤੋਂ।
ਦਾ ਨਾਮ ਹੈ ਤੁਹਾਡਾ?
ਮੇਰਾ ਨਾਂ ਅਜੇ ਵਰਮਾ।
ਸਰ, ਇਹ ਦਿਖਾਇਆ ਜਾ ਰਿਹਾ ਇਹਨਾਂ ਵੱਲੋਂ, ਜੀਕੇ ਮਾਲਕ ਵੱਲੋਂ ਵੀ ਕਬਜ਼ਾ ਕੀਤਾ ਗਿਆ ਨਜਾਇਜ਼ ਪ੍ਰਾਪਰਟੀਆਂ ਤੇ, ਵੀ ਗੁੰਡਾਗਰਦੀ ਕੀਤੀ ਜਾ ਰਹੀ ਹੈ।
ਹੂੰ
ਕੀ ਮੈਟਰ ਕੀ, ਸੱਚਾਈ ਕੀ ਹੈ?
ਸੱਚਾਈ ਇਹ ਹੈ ਜੀ, ਇਹ ਬਿਨਾਂ ਗੱਲ ਤੋਂ ਅ, ਨਜਾਇਜ਼
ਆ ਫੜੀ ਜਾਣਾ ਕੈਮਰਾ ਨੀਚੇ ਰੱਖੀ। ਹੂੰ
ਆਪਣਾ ਨਾਨ ਡਿਵੈਲਪਮੈਂਟ ਤੇ
ਮੇਨਟੇਨੈਂਸ ਚਾਰजेस ਮੰਗ।
Maintenance charge.